ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਜੇਕਰ ਗੱਲ ਕਰੀਏ Rajvir Jawanda ਦੇ ਫੈਨ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਜਿਹੜੇ ਵੀ ਪੰਜਾਬੀ ਮਾਂ ਬੋਲੀ ਨੂੰ ਜਾਣਦੇ ਨੇ, ਉਹਨਾਂ ਵੱਲੋਂ Rajvir Jawanda ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ। ਕਿਉਂਕਿ ਖਾਸ ਕਰਕੇ ਗੱਲ ਕਰੀਏ Rajvir Jawanda ਦੀ, ਉਹਨਾਂ ਨੇ ਸੱਭਿਆਚਾਰ ਗੀਤ ਵੀ ਗਾਏ, ਸੱਭਿਆਚਾਰਕ ਪਰਿਵਾਰ ਦੇ ਵਿੱਚ ਜਾ ਕੇ ਉਹ ਜਿਵੇਂ ਸਟੇਜ ਸ਼ੋਅ ਵੀ ਲਾਉਂਦੇ ਰਹੇ ਆ, ਵਿਆਹਾਂ ਸ਼ਾਦੀਆਂ ਵਿੱਚ ਅਕਸਰ ਹੀ ਉਹਨਾਂ ਦੇ ਸਟੇਜ ਸ਼ੋਅ ਵੀ ਦੇਖੇ ਗਏ, ਧੀਆਂ ਦੇ ਉੱਤੇ ਗਾਣੇ ਗਾਏ, ਸੱਭਿਆਚਾਰ ਦੇ ਨਾਲ ਜੁੜੇ ਹੋਏ ਸੀ ਤੇ ਪੰਜਾਬੀ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਸੀ Rajvir Jawanda ਨੂੰ। ਜਿਸ ਤਰੀਕੇ ਦੇ ਨਾਲ ਉਹ ਪੱਗ ਬੰਨ੍ਹਦੇ ਸੀ, ਉਹਨਾਂ ਦੀ ਆਪਣੀ ਇੱਕ ਪਰਸਨੈਲਿਟੀ ਨਿਕਲ ਕੇ ਲੋਕਾਂ ਦੇ ਸਾਹਮਣੇ ਆਉਂਦੀ ਸੀ। ਗੱਲ ਕਰਦੇ ਆ ਜੀ Rajvir Jawanda ਦੇ, ਜਿੱਥੇ Rajvir Jawanda ਦਾ ਐਕਸੀਡੈਂਟ ਹੋਇਆ, ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹ ਫੋਰਟਿਸ ਹਸਪੀਟਲ ਦੇ ਵਿੱਚ ਜੇਰੇ ਇਲਾਜ ਲਈ 2-3 ਦਿਨਾਂ ਤੋਂ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ। ਲੋਕਾਂ ਵੱਲੋਂ ਅਰਦਾਸਾਂ ਦੀ ਵੀ ਕੋਈ ਕਮੀ ਨਹੀਂ ਹੈ, ਉਹਨਾਂ ਦੇ ਪਰਿਵਾਰ ਦੀਆਂ ਅਰਦਾਸਾਂ ਵੱਲੋਂ ਕੋਈ ਕਮੀ ਨਹੀਂ ਹੈ। ਜੇਕਰ ਪੰਜਾਬੀ ਗਾਇਕਾਂ ਦੀ ਗੱਲ ਕਰ ਲਈਏ, ਲਗਾਤਾਰ ਪੰਜਾਬੀ ਗਾਇਕ ਜਿਹੜੇ ਫੋਰਟਿਸ ਹਸਪੀਟਲ ਦੇ ਵਿੱਚ ਪਤਾ ਲੈਣ ਲਈ ਪਹੁੰਚ ਰਹੇ ਨੇ, ਉਹਨਾਂ ਦੇ ਦੋਸਤ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਗਾਉਂਦੇ ਨੇ, ਵੱਡੇ ਵੱਡੇ ਕਲਾਕਾਰ ਲਗਾਤਾਰ ਜਿਹੜੇ ਫੋਰਟਿਸ ਹਸਪੀਟਲ ਵਿੱਚ ਪਹੁੰਚ ਰਹੇ ਨੇ ਤੇ ਉਹਨਾਂ ਦੀ ਜਿਹੜੀ ਹੈ ਸਿਹਤ ਯਾਬੀ ਲਈ ਜਿਹੜੇ ਨੇ ਵਾਰ-ਵਾਰ ਹੱਥ ਜੋੜੇ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉਹਨਾਂ ਨਾਲ ਮੁਲਾਕਾਤ ਕਰਨ ਗਏ, ਲੇਕਿਨ ਉਹਨਾਂ ਵੱਲੋਂ ਵੀ ਅਰਦਾਸ ਕੀਤੀ ਗਈ ਕਿ ਜਲਦੀ Rajvir Jawanda ਠੀਕ ਹੋਣ ਤੇ ਪੰਜਾਬ ਦੇ ਵਿੱਚ ਉਵੇਂ ਹੀ ਕਲਾਕਾਰੀ ਪ੍ਰਸਿੱਧੀ ਕਰਨ। ਦੂਸਰੇ ਪਾਸੇ ਗੱਲ ਕਰ ਲਈਏ, ਜਿੱਥੇ Rajvir Jawanda ਦੇ ਹੱਕ ਦੇ ਵਿੱਚ ਕਾਫੀ ਲੋਕਾਂ ਦੀਆਂ ਅਰਦਾਸਾਂ ਦਿਨ ਰਾਤ ਨਜ਼ਰ ਟਿਕਾਈ ਬੈਠੀਆਂ ਨੇ। ਬਹੁਤ ਵੱਡੇ ਵੱਡੇ ਫੈਨ ਨੇ Rajvir Jawanda ਦੇ। ਉਹਨਾਂ ਦਾ ਪਰਿਵਾਰ ਵੱਲੋਂ ਵੀ ਸ਼ੁਕਰੀਆ ਅਦਾ ਕੀਤਾ ਜਾਂਦਾ ਹੈ ਕਿ ਉਹਨਾਂ ਦਾ ਪਰਿਵਾਰ, ਜਿੱਥੇ ਛੋਟੇ ਛੋਟੇ ਉਹਨਾਂ ਦੇ ਦੋ ਬੱਚੇ ਨੇ, ਉਹਨਾਂ ਵੱਲੋਂ ਵੀ ਹੱਥ ਜੋੜ ਕੇ ਕਿਹਾ ਕਿ ਮੇਰੇ ਪਾਪਾ ਵਾਸਤੇ, ਯਾਨੀ ਕਿ Rajvir Jawanda ਵਾਸਤੇ ਅਰਦਾਸ ਕਰੋ। ਲੇਕਿਨ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਿਆ, ਲੋਕ ਵੱਧ ਚੜ੍ਹ ਕੇ ਜਿਹੜਾ ਨੇ ਅਰਦਾਸਾਂ ਕਰਦੇ ਨਜ਼ਰ ਆਏ। ਅਰਦਾਸਾਂ 'ਚ ਕਾਫੀ ਜਿਹੜਾ ਹੈ ਸਭ ਤੋਂ ਵੱਡਾ ਦੇਖਿਆ ਗਿਆ ਕਿ ਜਿੱਥੇ ਅਰਦਾਸ ਹੁੰਦੀ ਹੈ, ਉਹ ਅਰਦਾਸ ਕਦੀ ਖਾਲੀ ਨਹੀਂ ਜਾਂਦੀ ਤੇ ਹਰ ਕੋਈ ਜਿਹੜਾ ਹੈ Rajvir Jawanda ਦੇ ਹੱਕ ਦੇ ਵਿੱਚ ਅਰਦਾਸ ਕਰਦਾ ਨਜ਼ਰ ਆਇਆ ਕਿ ਜਲਦੀ ਉਹ ਠੀਕ ਹੋ ਜਾਣ ਤੇ ਉਸੇ ਤਰ੍ਹਾਂ ਹੀ ਕਲਾਕਾਰੀ, ਉਸੇ ਤਰ੍ਹਾਂ ਹੀ ਗੀਤਕਾਰੀ ਪੇਸ਼ ਕਰਦੇ ਨਜ਼ਰ ਆਉਣ। ਦੂਸਰੇ ਪਾਸੇ ਗੱਲ ਕਰਦੇ ਕਿ ਹੁਣ ਫੋਰਟਿਸ ਹਸਪੀਟਲ ਦੇ ਵਿੱਚੋਂ Rajvir Jawanda ਦੇ ਫੈਨਸ ਲਈ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ Rajvir Jawanda ਨੇ, ਖਬਰਾਂ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਦੇਖ ਰਹੇ ਹੋਵੋਗੇ, ਲੇਕਿਨ ਸਹੀ ਖਬਰ ਇਹ ਨਿਕਲ ਕੇ ਆ ਰਹੀ ਕਿ ਪ੍ਰਸਿੱਧ ਪੰਜਾਬੀ ਗਾਇਕ Rajvir Jawanda ਇਸ ਸਮੇਂ ਜ਼ਿੰਦਗੀ ਮੌਤ ਦੀ ਜੰਗ ਲੜ ਰਹੇ ਨੇ। ਹਾਲ ਵਿੱਚ ਹਿਮਾਚਲ ਪ੍ਰਦੇਸ਼ ਬੱਦੀ ਵਿੱਚ ਇੱਕ ਦਰਦਨਾਕ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਗੰਭੀਰ ਸੱਟਾਂ ਲੱਗੀਆਂ। ਉਸ ਦਾ ਮੋਹਾਲੀ ਫੋਰਟਿਸ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਤੇ ਡਾਕਟਰਾਂ ਨੇ ਉਸ ਦੀ ਹਾਲਤ ਨੂੰ ਬਹੁਤ ਨਾਜ਼ੁਕ ਦੱਸਿਆ ਹੈ। ਹਸਪਤਾਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਰਾਜਵੀਰ ਦਾ ਦਿਮਾਗੀ ਜਿਹੜਾ ਹੈ ਬਹੁਤ ਹੀ ਘੱਟ ਕੰਮ ਕਰ ਰਿਹਾ ਹੈ ਤੇ ਅੰਗ ਵੀ ਜ਼ਿਆਦਾ ਰਿਸਪੌਂਸ ਨਹੀਂ ਕਰ ਰਹੇ ਹਨ। ਹਸਪਤਾਲ ਦੇ ਜਿਹੜੀ ਤਾਜ਼ਾ ਅਪਡੇਟ ਦਿੱਤੀ ਹੈ, ਹਸਪਤਾਲ ਅਧਿਕਾਰੀਆਂ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਰਾਜਵੀਰ ਦੀ ਦਿਮਾਗੀ ਹਾਲਤ ਬਹੁਤ ਨਾਜ਼ੁਕ ਹੈ। ਉਸ ਦਾ ਦਿਮਾਗ ਬਹੁਤ ਸੀਮਤ ਪੱਧਰ ਤੇ ਪ੍ਰਕਿਰਿਆ ਕਰ ਰਿਹਾ ਹੈ ਤੇ ਇਲਾਜ ਦੇ ਬਾਵਜੂਦ ਉਹ ਮਹੱਤਵਪੂਰਨ ਸੁਧਾਰ ਨਹੀਂ ਹੋਇਆ। ਡਾਕਟਰਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਅਗਲੇ ਕੁਝ ਦਿਨ ਉਸਦੇ ਲਈ ਅਹਿਮ ਵੀ ਹੋਣਗੇ। ਤੁਹਾਨੂੰ ਦੱਸ ਦਈਏ ਕਿ Rajvir Jawanda ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਟਾਈਮ ਹਰ ਕਿਸੇ ਨੂੰ ਅਸੀਂ ਵੀ ਕਹਿੰਦੇ ਆ ਕਿ ਅਰਦਾਸ ਕਰੋ, ਡਾਕਟਰ ਆਪਣਾ ਕੰਮ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਡਾਕਟਰ ਵੀ ਰੱਬ ਦਾ ਦੂਸਰਾ ਰੂਪ ਹੁੰਦੇ ਨੇ। ਡਾਕਟਰ ਆਪਣੀ ਜਿਹੜੀ ਹੈ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ, ਲੇਕਿਨ ਸਾਨੂੰ ਵੀ ਜਿਹੜਾ ਹੈ ਅਰਦਾਸਾਂ ਦਾ ਦੌਰ ਉਸ ਤਰ੍ਹਾਂ ਹੀ ਚਲਾਉਂਦੇ ਰਹਿਣਾ ਚਾਹੀਦਾ ਹੈ ਕਿ Rajvir Jawanda ਜਲਦੀ ਠੀਕ ਹੋ ਕੇ ਆਪਣੇ ਪਰਿਵਾਰ 'ਚ ਆ ਜਾਣ ਤੇ ਉਸੇ ਤਰ੍ਹਾਂ ਹੀ ਕਲਾਕਾਰੀ ਪੇਸ਼ ਕਰਦੇ ਨਜ਼ਰ ਆਉਣ। ਧੰਨਵਾਦ।